ਪੰਜਾਬ ਦੇ ਵਿੱਚ ਹੁਣ ਭਾਰੀ ਮੀਂਹ ਪਏਗਾ, ਜਿਸ ਨੂੰ ਲੈ ਕੇ ਮੌਸਮ ਵਿਭਾਗ ਦੇ ਵੱਲੋਂ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਗਈ ਸੀ ਤੇ ਜਿਸ ਨੂੰ ਲੈ ਕੇ ਹੁਣ ਪੰਜਾਬ ਦਾ ਮੌਸਮ ਬਦਲ ਵੀ ਚੁੱਕਿਆ ਹੈਗਾ, ਕਿਉਂਕਿ ਅੱਜ ਤੜਕੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਕਣੀਆਂ ਪਈਆਂ ਨੇ, ਕਈ ਇਲਾਕਿਆਂ ਦੇ ਵਿੱਚ ਮੀਂਹ ਵੀ ਪਿਆ ਹੈਗਾ ਆ। ਅਜਿਹੇ ਦੇ ਵਿੱਚ ਜੋ ਵੈਸਟਰਨ ਡਿਸਟਰਬੈਂਸ ਜੋ ਕਿ ਚੌਵੀ ਨੂੰ ਹੀ ਐਕਟਿਵ ਹੋ ਚੁੱਕਿਆ ਹੈਗਾ, ਲੇਕਿਨ ਚੌਵੀ ਨੂੰ ਐਕਟਿਵ ਹੋਣ ਤੋਂ ਬਾਅਦ ਉਸ ਦਾ ਅਸਰ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਉੱਥੇ ਮੀਂਹ ਬਰਫ਼ਬਾਰੀ ਦਾ ਦੌਰ ਲਗਾਤਾਰ ਜਾਰੀ ਹੈ ਤੇ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਪਹਿਲਾਂ ਸਾਂਝੀ ਕਰ ਦਿੱਤੀ ਗਈ ਸੀ ਕਿ ਜਦੋਂ ਵੈਸਟਰਨ ਡਿਸਟਰਬੈਂਸ ਐਕਟਿਵ ਹੋਵੇਗਾ ਤਾਂ ਪਹਿਲਾਂ ਉਸ ਦਾ ਅਸਰ ਪਹਾੜੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ, ਉਸ ਤੋਂ ਬਾਅਦ ਉਸ ਦਾ ਅਸਰ ਮੈਦਾਨੀ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲੇਗਾ ਛੱਬੀ ਤਰੀਕ ਤੋਂ, ਯਾਨੀ ਕਿ ਕੱਲ ਤੋਂ ਮੌਸਮ ਜੋ ਹੈ ਬਦਲਿਆ ਹੋਇਆ ਤੁਹਾਨੂੰ ਨਜ਼ਰ ਆਵੇਗਾ। ਹਾਲਾਂਕਿ ਮੌਸਮ ਅੱਜ ਤੋਂ ਹੀ ਬਦਲ ਚੁੱਕਿਆ ਹੈਗਾ, ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਅੱਜ ਕਣੀਆਂ ਪਈਆਂ ਨੇ। ਉੱਥੇ ਹੀ ਛੱਬੀ ਤੇ ਸਤਾਈ ਨੂੰ ਲੈ ਕੇ ਵੀ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ ਕਿ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਸਣੇ ਹਨੇਰੀ ਵੀ ਜਿਹੜੀ ਆ ਆ ਸਕਦੀ ਹੈਗੀ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਵੀ ਛੇ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਿਹੜਾ ਉਹ ਜਾਰੀ ਕੀਤਾ ਗਿਆ ਸੀ। ਅਠਾਈ ਫਰਵਰੀ ਤੱਕ ਪੰਜਾਬ ਦੇ ਵਿੱਚ ਜੋ ਹੈ ਬੱਦਲ ਛਾਏ ਰਹਿਣਗੇ, ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ। ਬੁੰਦਾ ਜੋ ਬੂੰਦਾਬਾਂਦੀ ਦੇ ਵੀ ਹਲਕੇ ਤੋਂ ਮੱਧਮ ਬਾਰਿਸ਼ ਦੀ ਸੰਭਾਵਨਾ ਜਿਹੜੀ ਆ ਦੱਸੀ ਜਾ ਰਹੀ ਹੈ, ਕੁਝ ਥਾਵਾਂ ਤੇ ਹਨੇਰੀ ਵੀ ਚੱਲ ਸਕਦੀ ਹੈ। ਇਸ ਸੰਬੰਧੀ ਮੌਸਮ ਵਿਭਾਗ ਨੇ ਯੈਲੋ ਅਲਰਟ ਪਹਿਲਾਂ ਹੀ ਜਾਰੀ ਕਰ ਦਿੱਤਾ ਗਿਆ। ਅਜਿਹੇ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਉਹ ਵੀ ਬਿਮਾਰ ਪੈਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਮੌਸਮ ਦੇ ਵਿੱਚ ਇੱਕੋ ਦਮ ਤਬਦੀਲੀ ਆ ਰਹੀ ਹੈ। ਇੱਕੋ ਦਮ ਪਹਿਲਾਂ ਗਰਮੀ ਹੁੰਦੀ ਹੈ, ਫਿਰ ਇੱਕੋ ਦਮ ਠੰਡ ਆ ਜਾਂਦੀ ਹੈ, ਜਿਸ ਦੇ ਕਾਰਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਆ ਉਹ ਬਿਮਾਰ ਪੈਂਦੇ ਹੋਏ ਨਜ਼ਰ ਆ ਰਹੇ ਨੇ। ਡਾਕਟਰਾਂ ਦੇ ਕੋਲ ਵੱਡੀ ਗਿਣਤੀ ਦੇ ਵਿੱਚ ਮਰੀਜ਼ ਜਾ ਰਹੇ ਨੇ। ਤਾਂ ਇਸ ਕਰਕੇ ਲੋਕਾਂ ਨੂੰ ਵੀ ਸਲਾਹ ਦਿੱਤੀ ਗਈ ਹੈਗੀ ਕਿ ਉਹ ਵੀ ਆਪਣਾ ਧਿਆਨ ਜ਼ਰੂਰ ਰੱਖਣ, ਕਿਉਂਕਿ ਮੌਸਮ ਦੇ ਵਿੱਚ ਇੱਕੋ ਦਮ ਜਿਹੜਾ ਬਦਲਾਅ ਆ ਰਿਹਾ, ਕਦੀ ਗਰਮੀ ਹੋ ਜਾਂਦੀ ਹੈ, ਕਦੀ ਠੰਡਾ ਮੌਸਮ ਹੋ ਜਾਂਦਾ ਹੈ, ਜਿਸ ਦੇ ਕਾਰਨ ਇਸ ਦਾ ਪ੍ਰਭਾਵ ਲੋਕਾਂ ਤੇ ਪੈਂਦਾ ਹੋਇਆ ਨਜ਼ਰ ਆ ਰਿਹਾ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ ਕਿ ਮੌਸਮ ਨੂੰ ਲੈ ਕੇ ਉਹਨਾਂ ਤੱਕ ਕੀ ਕੁਝ ਜਾਣਕਾਰੀ ਹੈਗੀ ਆ। ਜੀ ਰਣਦੀਪ, ਤਾਂ ਵੈਸਟਰਨ ਡਿਸਟਰਬੈਂਸ ਚੌਵੀ ਨੂੰ ਐਕਟਿਵ ਹੋ ਗਿਆ ਸੀਗਾ, ਪਹਾੜੀ ਇਲਾਕਿਆਂ ਦੇ ਵਿੱਚ ਉਸ ਦਾ ਅਸਰ ਜ਼ਰੂਰ ਦੇਖਣ ਨੂੰ ਮਿਲ ਰਿਹਾ ਸੀ। ਤਾਂ ਮੌਸਮ ਵਿਭਾਗ ਨੇ ਜਿੱਦਾਂ ਕਿਹਾ ਸੀ ਕਿ ਛੱਬੀ ਤੋਂ ਪੰਜਾਬ ਦੇ ਵਿੱਚ ਵੀ ਅਸਰ ਦੇਖਣ ਨੂੰ ਮਿਲੇਗਾ, ਲੇਕਿਨ ਅੱਜ ਤੋਂ ਹੀ ਕਾਫੀ ਜ਼ਿਆਦਾ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਅਸਰ ਦੇਖਣ ਨੂੰ ਮਿਲਿਆ ਹੈਗਾ, ਕਣੀਆਂ ਪਈਆਂ ਨੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ।
ਜੀ ਬਿਲਕੁਲ ਕਵਿਤਾ, ਜਿਸ ਤਰੀਕੇ ਨਾਲ ਦੇਖਿਆ ਜਾਵੇ ਇਸ ਹਫਤੇ ਦੇ ਵਿੱਚ ਮੌਸਮ 'ਚ ਵੀ ਜਿਹੜਾ ਬਦਲਾਅ ਦੇਖਣ ਨੂੰ ਮਿਲ ਰਿਹਾ ਲਗਾਤਾਰ, ਜਿਸ ਤਰ੍ਹਾਂ ਗਰਮੀ ਜਿਹੜੀ ਹੈ ਉਹ ਹੋ ਗਈ ਸੀ ਪੰਜਾਬ ਦੇ ਵਿੱਚ, ਤਾਂ ਇੱਕ ਵਾਰ ਫੇਰ ਦੁਬਾਰਾ ਮੁੜ ਠੰਡਕ ਜਿਹੜੀ ਹੈ ਉਦਾਂ ਹੀ ਉਸੇ ਤਰੀਕੇ ਨਾਲ ਹੋ ਰਿਹਾ। ਜ਼ਰੂਰ ਮੌਸਮ ਵਿਭਾਗ ਦੇ ਵੱਲੋਂ ਛੱਬੀ, ਸਤਾਈ, ਅਠਾਈ ਜਿਹੜੀ ਹੈਗਾ ਉਹ ਬਾਰਿਸ਼ ਦਾ ਵੀ ਕਿਹਾ ਗਿਆ, ਪਰ ਅੱਜ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਨੇੜੇ ਜਿਹੜੇ ਚਾਹੇ ਰਾਜਪੁਰਾ, ਸਮਾਣਾ, ਪਾਤੜਾਂ, ਖਨੌਰੀ ਜਿਹੜੇ ਆਸ-ਪਾਸ ਪਿੰਡਾਂ ਨੇ, ਸ਼ਹਿਰ ਨੇ, ਤਾਂ ਇਹਦੇ ਵਿੱਚ ਹਲਕਾ ਜਿਹੜੀ ਹੈ ਬੂੰਦਾਬਾਂਦੀ ਜਿਹੜੀ ਆ ਦੇਖਣ ਨੂੰ ਮਿਲੀ ਹੈ। ਤਾਂ ਔਰ ਮੌਸਮ ਦੇ ਵਿੱਚ ਵੀ ਜਿਹੜੀ ਹੈ ਉਹ ਠੰਡਕ ਮਿਲੀ ਔਰ ਲੋਕਾਂ ਨੂੰ ਕਿਤੇ ਨਾ ਕਿਤੇ ਸੁੱਕੀ ਠੰਡ ਤੋਂ ਜਿਹੜੀ ਆ ਉਹ ਵੀ ਰਾਹਤ ਮਿਲਦੀ ਹੋਈ
ਜੀ, ਤਾਂ ਬਿਲਕੁਲ ਜਿਸ ਤਰੀਕੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪਹਿਲਾਂ ਇੱਕੋਦਮ ਗਰਮੀ ਹੋ ਜਾਂਦੀ ਹੈ, ਫਿਰ ਠੰਡਾ ਮੌਸਮ ਹੋ ਜਾਂਦਾ ਹੈ, ਤਾਂ ਮਰੀਜ਼ਾਂ ਦੀ ਗੱਲ ਕਰੀਏ, ਲੋਕਾਂ ਦੀ ਗੱਲ ਕਰੀਏ, ਤਾਂ ਇਸ ਮੁਤਲਕ ਕੋਈ ਅਪਡੇਟ ਹੈ ਕਿ ਜੋ ਗਿਣਤੀ ਹੈਗੀ ਮਰੀਜ਼ਾਂ ਦੀ ਉਹ ਵਧੀ ਹੈ?
ਜੀ ਬਿਲਕੁਲ ਕਵਿਤਾ, ਜਿਸ ਤਰੀਕੇ ਦੇ ਨਾਲ ਇੱਕਦਮ ਗਰਮੈਸ਼ ਦਾ ਮੌਸਮ ਹੋ ਗਿਆ ਸੀ ਤਾਂ ਲੋਕਾਂ ਨੇ ਜਿਹੜਾ ਹੈਗਾ ਜੈਕਟਾਂ ਜਾਂ ਸਵੈਟਰ ਪਾਣੇ ਛੱਡ ਦਿੱਤੇ ਸੀ, ਤਾਂ ਗਰਮੀ ਫੀਲ ਕਰਦੇ ਤਾਂ ਮੁੜ ਕੇ ਮੌਸਮ ਦੇ ਵਿੱਚ ਇੱਕਦਮ ਸਵੇਰੇ ਔਰ ਸ਼ਾਮ ਦੀ ਜਿਹੜੀ ਠੰਡਕ ਰਹੀ, ਤਾਂ ਜਿਹਦੇ ਨਾਲ ਲੋਕਾਂ ਦੇ ਵਿੱਚ ਜਿਵੇਂ ਖਾਂਸੀ ਜ਼ੁਕਾਮ ਦੇ ਜਿਹੜੇ ਕਿ ਛਾਤੀ ਬਲੋਕ ਦੀ ਗੱਲ ਕਰ ਲਈਏ ਜਾਂ ਬਜ਼ੁਰਗਾਂ ਨੂੰ ਸਾਹ ਦੀ ਦਿੱਕਤ ਕਰ ਲਈਏ, ਤਾਂ ਇਹ ਚੀਜ਼ਾਂ ਬਹੁਤ ਸਾਹਮਣੇ ਆ ਰਹੀਆਂ।
ਜੀ ਹੂੰ
ਜ਼ਰੂਰ ਹਸਪਤਾਲਾਂ ਦੇ ਵਿੱਚ ਵੀ ਲਾਈਨਾਂ ਜਿਹੜੀਆਂ ਜ਼ਰੂਰ ਲੱਗੀਆਂ ਹੋਈਆਂ ਇਸ ਚੀਜ਼ ਨੂੰ ਲੈ ਕੇ, ਕਿਉਂਕਿ ਗਰਮੀ ਔਰ ਸਰਦੀ ਜਿਵੇਂ ਸਵੇਰੇ ਦੇਖਦੇ ਆਪਾਂ ਮੌਸਮ ਦੁਪਹਿਰ ਦੇ ਵੇਲੇ ਗਰਮੈਸ਼ ਹੁੰਦਾ ਤਾਂ ਸ਼ਾਮ ਦੇ ਵੇਲੇ ਠੰਡਕ ਹੋ ਜਾਂਦੀ ਹੈ, ਤਾਂ ਇਸ ਚੀਜ਼ ਨੂੰ ਲੈ ਕੇ ਜਿਹੜੀ ਐਲਰਜੀ ਹੋ ਜਾਂਦੀ ਹੈ, ਤਾਂ ਉਹਦੇ ਨਾਲ ਕਾਫੀ ਜਿਹੜੇ ਚਾਹੇ ਉਹ ਪ੍ਰਾਈਵੇਟ ਓਪੀਡੀਆਂ ਹੋਣ ਚਾਹੇ ਸਰਕਾਰੀ ਓਪੀਡੀਆਂ ਹੋਣ, ਤਾਂ ਰਸ਼ ਜਿਹੜਾ ਹੈਗਾ ਉਹ ਲਗਾਤਾਰ ਲੱਗਿਆ।
ਜੀ, ਕਿਸਾਨਾਂ ਦੀ ਗੱਲ ਕਰਨੀ ਬੇਹੱਦ ਲਾਜ਼ਮੀ ਹੋ ਜਾਂਦੀ ਹੈ ਕਿਉਂਕਿ ਉਹਨਾਂ ਦੇ ਚਿਹਰੇ ਜੋ ਨੇ ਉਹ ਮੁਰਝਾ ਜਾਂਦੇ ਨੇ ਜਦੋਂ ਧੁੱਪ ਜ਼ਿਆਦਾ ਖਿੜਦੀ ਹੈਗੀ, ਗਰਮਾਇਸ਼ ਹੋ ਜਾਂਦੀ ਹੈ, ਤਾਂ ਅਜਿਹੇ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਕੋਈ ਅਪਡੇਟ?
ਜੀ ਬਿਲਕੁਲ, ਕਿਸਾਨਾਂ ਦੇ ਨਾਲ ਜਦੋਂ ਸਾਡੀ ਗੱਲਬਾਤ ਹੁੰਦੀ ਹੈ ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਹੁਣ ਮੌਸਮ ਅਗਰ ਠੰਡਕ ਦਾ ਤਾਂ ਇਹਦੇ ਨਾਲ ਜਿਹੜਾ ਹੈਗਾ ਸਾਡੀ ਜਿਹੜੀ ਫਸਲ ਹੈ ਉਹਦਾ ਝਾੜ ਵਧੀਆ ਹੋਊਗਾ। ਅਗਰ ਜਿਸ ਤਰੀਕੇ ਦੇ ਨਾਲ ਦੇਖਿਆ ਜਾਵੇ ਜਨਵਰੀ ਐਂਡਿੰਗ ਔਰ ਫਰਵਰੀ ਦੇ ਸਟਾਰਟਿੰਗ ਵਾਲੇ ਹਫ਼ਤੇ ਦੇ ਵਿੱਚ ਗਰਮੈਸ਼ ਦੇਖਣ ਨੂੰ ਮਿਲ ਰਹੀ ਸੀਗੀ, ਤਾਂ ਉਹਦੇ ਨਾਲ ਝਾੜ ਜਿਹੜਾ ਹੈਗਾ ਘੱਟ ਹੋਣਾ, ਪਰ ਕਿਤੇ ਨਾ ਕਿਤੇ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ, ਤਾਂ ਇਹਦੇ ਨਾਲ ਕਿਸਾਨ ਭਰਾ ਵੀ ਨੇ ਜਿਹੜੇ ਖੁਸ਼ ਨੇ।
ਜੀ ਧੰਨਵਾਦ। ਤਾਂ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਰਣਦੀਪ ਸਿੰਘ ਜਿਨ੍ਹਾਂ ਨੇ ਜਾਣਕਾਰੀ ਜ਼ਰੂਰ ਦਿੱਤੀ ਹੈਗੀ। ਤਾਂ ਜਿਸ ਤਰੀਕੇ ਨਾਲ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਆਗਾਹ ਕਰ ਦਿੱਤਾ ਗਿਆ ਸੀ ਕਿ ਪੰਜਾਬ ਦਾ ਮੌਸਮ ਬਦਲ ਜਾਵੇਗਾ, ਵੈਸਟਰਨ ਡਿਸਟਰਬੈਂਸ ਜਿਹੜਾ ਇੱਕ ਹੋਰ ਐਕਟਿਵ ਹੋ ਜਾਵੇਗਾ, ਤਾਂ ਵੈਸਟਰਨ ਡਿਸਟਰਬੈਂਸ ਐਕਟਿਵ ਹੋਣ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਵੀ ਅੱਜ ਤੋਂ ਹੀ ਅਸਰ ਦੇਖਣ ਨੂੰ ਮਿਲ ਰਿਹਾ। ਹਾਲਾਂਕਿ ਮੌਸਮ ਵਿਭਾਗ ਨੇ ਕਿਹਾ ਸੀ ਕਿ ਛੱਬੀ ਤੋਂ ਜਿਹੜਾ ਅਸਰ ਹੈ ਦੇਖਣ ਨੂੰ ਮਿਲੇਗਾ। ਤਾਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਿਹੋ ਜਿਹੇ ਹਾਲੋ ਹਾਲਾਤ ਨੇ ਫਿਲਹਾਲ ਮੌਸਮ ਨੂੰ ਲੈ ਕੇ, ਅਸੀਂ ਉਹ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਅੱਜ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਕਣੀਆਂ ਪਈਆਂ ਨੇ। ਇਸ ਦਾ ਮਤਲਬ ਇਹ ਹੈਗਾ ਕਿ ਜਿਸ ਤਰੀਕੇ ਨਾਲ ਮੌਸਮ ਵਿਭਾਗ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਛੱਬੀ ਤੋਂ ਪੰਜਾਬ ਦਾ ਮੌਸਮ ਬਦਲ ਜਾਵੇਗਾ, ਮੀਂਹ ਪਏਗਾ, ਇਸੇ ਦੇ ਨਾਲ ਹਨੇਰੀ ਨੂੰ ਲੈ ਕੇ ਵੀ ਜਿਹੜਾ ਅਲਰਟ ਜਾਰੀ ਕੀਤਾ ਗਿਆ ਹੈਗਾ ਤੇ ਅੱਜ ਛੇ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈਗਾ ਕਿ ਛੇ ਜ਼ਿਲ੍ਹੇ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਮੀਂਹ ਨੂੰ ਲੈ ਕੇ ਜਿਹੜੀ ਆ ਸੰਭਾਵਨਾ ਜਤਾਈ ਗਈ ਹੈ, ਮੀਂਹ ਪੈ ਸਕਦਾ ਹੈਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਮੌਸਮ ਵਿਭਾਗ ਦੇ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਗਈ ਹੈਗੀ ਆ ਕਿ ਛੱਬੀ ਨੂੰ ਮੌਸਮ ਬਦਲ ਜਾਵੇਗਾ, ਤਾਂ ਕੀ ਵਾਕਈ ਹੁਣ ਜਿਸ ਤਰੀਕੇ ਦਾ ਮੌਸਮ ਅੱਜ ਦੇਖਣ ਨੂੰ ਮਿਲ ਰਿਹਾ ਤੇ ਕੀ ਵਾਕਈ ਕੱਲ ਅਧਿਕਤਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਏਗਾ, ਹਨੇਰੀ ਵੀ ਆ ਸਕਦੀ ਹੈਗੀ, ਇਹ ਵੀ ਜਾਣਕਾਰੀ ਜਿਹੜੀ ਆ ਸਾਂਝੀ ਕੀਤੀ ਗਈ ਸੀ। ਤਾਂ ਦੂਜੇ ਪਾਸੇ ਪਹਾੜੀ ਇਲਾਕਿਆਂ ਦੀ ਜੇਕਰ ਗੱਲ ਕਰੀਏ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਵੀ ਜੋ ਹੈ ਬਰਫ਼ਬਾਰੀ ਦਾ ਦੌਰ ਜਾਰੀ ਹੈ, ਇਸੇ ਦੇ ਨਾਲ ਉੱਥੇ ਮੀਂਹ ਵੀ ਪੈ ਰਿਹਾ ਹੈਗਾ, ਜਿਸ ਦਾ ਕਿਤੇ ਨਾ ਕਿਤੇ ਅਸਰ ਪਹਾੜੀ ਇਲਾਕਿਆਂ ਦਾ ਪੰਜਾਬ ਦੇ ਵਿੱਚ ਮੈਦਾਨੀ ਇਲਾਕਿਆਂ ਦੇ ਵਿੱਚ ਵੀ ਦੇਖਣ ਨੂੰ ਮਿਲ ਜਾਂਦਾ ਹੈਗਾ। ਤਾਂ ਉਸੇ ਦਾ ਅਸਰ ਕਹਿ ਸਕਦੇ ਹਾਂ ਕਿ ਅੱਜ ਜੋ ਹੈਗਾ ਪੰਜਾਬ ਦਾ ਮੌਸਮ ਬਦਲ ਚੁੱਕਿਆ। ਸੰਗਰੂਰ ਤੋਂ ਸਾਡੇ ਰਿਪੋਰਟਰ ਗੁਰਵਿੰਦਰ ਜੁੜ ਗਏ ਨੇ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜੀ ਗੁਰਵਿੰਦਰ, ਕੀ ਕੁਝ ਜਾਣਕਾਰੀ ਹੈ ਮੌਸਮ ਨੂੰ ਲੈ ਕੇ?
ਜੀ, ਤੁਹਾਨੂੰ ਦੱਸਣਾ ਚਾਹਾਂਗੇ ਮੈਮ ਕਿ ਜੋ ਬਰਫੀਲੇ ਇਲਾਕੇ ਨੇ ਉੱਥੇ ਬਰਫ਼ਬਾਰੀ ਹੋ ਰਹੀ ਹੈ, ਬਾਰਿਸ਼ ਹੋ ਰਹੀ ਹੈ, ਜਿਸ ਕਾਰਨ ਉਸਦਾ ਜੋ ਅਸਰ ਹੈ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਖਾਸ ਕਰ ਕਈ ਜ਼ਿਲ੍ਹਿਆਂ ਦੇ ਵਿੱਚ। ਜੇਕਰ ਅੱਜ ਗੱਲ ਕੀਤੀ ਜਾਵੇ ਤਾਂ ਅੱਜ ਕਾਫੀ ਜ਼ਿਆਦਾ ਜੋ ਮੌਸਮ ਸਰਦ ਸੀਗਾ। ਕੱਲ ਜੋ ਲੋਕਾਂ ਨੇ ਕੋਟੀਆਂ ਪਾਈਆਂ ਸੀਗੀਆਂ, ਕੋਟ ਪਾਏ ਸੀ, ਉਹ ਉਤਰ ਗਏ ਸਨ, ਲੇਕਿਨ ਅੱਜ ਗਿਆਰਾਂ ਕੁ ਵਜੇ ਦੇ ਕਰੀਬ ਬਾਰਿਸ਼ ਹੋਈ ਹੈ, ਜਿਸ ਕਾਰਨ ਜੋ ਹੁਣ ਬਾਜ਼ਾਰ ਵਿੱਚ ਅਸੀਂ ਦੇਖ ਰਹੇ ਹਾਂ ਕਿ ਬਾਜ਼ਾਰ ਵਿੱਚ ਲੋਕਾਂ ਦੇ ਦੁਆਰ ਤੋਂ ਕੋਟ ਕੋਟੀਆਂ ਪਵਾ ਦਿੱਤੇ ਗਏ ਹਨ। ਮੌਸਮ ਦਾ ਜੋ ਮਿਜਾਜ ਹੈ ਉਹ ਲਗਾਤਾਰ ਬਦਲਦਾ ਨਜ਼ਰ ਆ ਰਿਹਾ। ਹਲੇ ਵੀ ਆਸਮਾਨ ਦੇ ਵਿੱਚ ਤਾਰੇ ਨਹੀਂ ਹਨ ਇੱਥੇ, ਹਲੇ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਬੱਦਲ ਛਾਏ ਹੋਏ ਹਨ ਚਾਰੋਂ ਪਾਸੇ।
ਜੀ ਧੰਨਵਾਦ। ਤਾਂ ਇਸੇ ਸਾਡੇ ਨਾਲ ਸਾਡੇ ਸਹਿਯੋਗੀ ਗੁਰਵਿੰਦਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈਗੀ ਕਿ ਸੰਗਰੂਰ ਦੇ ਵਿੱਚ ਫਿਲਹਾਲ ਮੌਸਮ ਕਿਹੋ ਜਿਹਾ ਬਣਿਆ ਹੋਇਆ ਹੈਗਾ। ਤਾਂ ਹੁਣ ਮੌਸਮ ਵਿਭਾਗ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਗਾਹ ਪਹਿਲਾਂ ਹੀ ਕੀਤਾ ਗਿਆ ਸੀ ਤੇ ਨਾਲ ਹੀ ਸਾਵਧਾਨੀਆਂ ਵਰਤਣ ਦੇ ਲਈ ਵੀ ਕਿਹਾ ਗਿਆ ਹੈਗਾ, ਕਿਉਂਕਿ ਅਜਿਹੇ ਮੌਸਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਬਿਮਾਰ ਪੈਂਦੇ ਨੇ। ਤੇ ਛੱਬੀ ਤੇ ਸਤਾਈ ਨੂੰ ਲੈ ਕੇ ਮੌਸਮ ਵਿਭਾਗ ਦੀ ਭਵਿੱਖਬਾਣੀ ਜੋ ਹੈ ਕਿਤੇ ਨਾ ਕਿਤੇ ਸੱਚ ਸਾਬਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਇੱਕ ਦਿਨ ਪਹਿਲਾਂ ਹੀ ਯਾਨੀ ਪੱਚੀ ਫਰਵਰੀ ਤੋਂ ਹੀ ਪੰਜਾਬ ਦਾ ਮੌਸਮ ਬਦਲ ਚੁੱਕਿਆ ਹੈ।